ਪੁਰਾਣੀਆਂ ਜਿਹੜੀਆਂ ਤਸਵੀਰਾਂ ਕਿਸੇ ਜ਼ਮਾਨੇ 'ਚ ਬਣੀਆਂ ਸਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀਆਂ, ਉਸ ਵਕਤ ਦੇ ਕਿਸੇ ਮੁਸਲਮਾਨ ਮੁਸੱਵਰ ਨੇ ਬਣਾਈਆਂ ਸਨ ਗੁਰੂ ਨਾਨਕ ਦੇ ਸਮੇਂ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਵਕਤ ਵੀ ਇੱਕ ਫੈਜ਼ੀ ਕਰਕੇ ਚਿੱਤਰਕਾਰ ਸੀ, ਉਸਨੇ ਬਣਾਈਆਂ ਸਨ। ਉਹ ਤਸਵੀਰਾਂ ਹਜ਼ੂਰ ਸਾਹਿਬ ਤੇ ਪਟਨਾ ਸਾਹਿਬ ਤਖਤ ਤੇ ਪਈਆਂ। ਬਾਕੀ ਸਭ ਤਸਵੀਰਾਂ ਕੋਈ ਸੋਭਾ ਸਿੰਘ ਦੀ ਕਲਪਨਾ ਹੈ, ਕੋਈ ਕਿਸੇ ਹੋਰ ਦੀ ਕਲਪਨਾ ਹੈ, ਕਿਸੇ ਹੋਰ ਦੀ ਕਲਪਨਾ ਹੈ। ਅਸਲੀ ਤਸਵੀਰ ਉਸ ਸਮੇਂ ਦੀ ਜੋ ਉਸ ਮੁਸਲਮਾਨ ਚਿੱਤਰਕਾਰ ਨੇ ਬਣਾਈ ਸੀ, ਉਹ ਪਟਨਾ ਸਾਹਿਬ ਹੈ, ਸਾਹਮਣੇ ਪਈ ਹੈ, ਹਜ਼ੂਰ ਸਾਹਿਬ ਹੈ, ਸਾਹਮਣੇ ਪਈ ਹੈ। ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਬੜਾ ਮਧਰਾ ਸਰੀਰ ਹੈ। ਗੁਰੂ ਨਾਨਕ ਦੇਵ ਜੀ ਉੱਚੇ ਕੱਦ ਦੇ ਵੀ ਨਹੀਂ, ਮਧਰੇ ਸਰੀਰ ਦੇ ਨੇ, ਪਤਲਾ ਦੁਬਲਾ ਸਰੀਰ ਹੈ, ਵਿੰਗੀ ਟੇਢੀ ਪੱਗ ਸੰਭਾਲ ਬੰਨ ਲੈਂਦੇ ਨੇ, ਤਹਿਮਤ ਬੰਨੀ ਹੋਈ, ਲੰਬਾ ਚੋਲਾ। ਹੁਣ ਤੇ ਬੜਾ ਕੁਝ ਦਿਖਾਉਂਦੇ ਨੇ। ਇੰਨਾ ਭਾਰੀ ਭਰਕਮ ਸਰੀਰ ਸੋਭਾ ਸਿੰਘ ਨੇ ਦਿਖਾਇਆ ਉਸ ਵਕਤ, ਮੈਨੂੰ ਚੰਗੀ ਤਰ੍ਹਾਂ ਯਾਦ ਹੈ। ਸਿੰਘ ਸਾਹਿਬ ਗਿਆਨੀ ਚੇਤ ਸਿੰਘ ਜੀ ਹੈੱਡ ਗ੍ਰੰਥੀ, ਸਾਬਕਾ ਹੈੱਡ ਗ੍ਰੰਥੀ, ਹੁਣ ਤੇ ਗੁਜ਼ਰ ਗਏ, ਸ੍ਰੀ ਦਰਬਾਰ ਸਾਹਿਬ। ਉਹ ਸੋਭਾ ਸਿੰਘ ਤੇ ਔਖੇ ਹੋਏ, ਤੂੰ ਇਹ ਕੀ ਇਹ ਪਹਿਲਵਾਨਾਂ ਦੀ ਤਰ੍ਹਾਂ ਗੁਰੂ ਨਾਨਕ ਦਾ ਸਿਰ ਬਣਾ, ਪੜ੍ਹ ਤੇ ਸਹੀ ਗੁਰਪ੍ਰਤਾਪ ਸੂਰਜ ਦੇ ਵਿੱਚ ਕੀ ਲਿਖਿਆ ਹੈ, ਦੇਖ ਤੇ ਸਹੀ ਪੁਰਾਣੀ ਚਿੱਤਰਾਵਲੀ, ਐਵੇਂ।